ਖੂਨ ਦੇ ਲੱਦ ਭੱਦ ਇਹਨਾਂ ਨੂੰ ਇੱਥੇ ਹੋਸਪਿਟਲ 'ਚ ਲੈ ਕੇ ਆਏ ਇਹਨਾਂ ਦਾ ਇਲਾਜ ਕਰਾਉਣ ਵਾਸਤੇ, ਅਤੇ ਉਸ ਟਾਈਮ 'ਤੇ ਇਹਨਾਂ ਦੀ ਕੰਡੀਸ਼ਨ ਇੰਨੀ ਖਰਾਬ ਸੀ, ਹੁਣ ਵੀ ਇਹਨਾਂ ਕੋਲ ਹਾਲੀ ਵੀ ਬੋਲਿਆ ਨਹੀਂ ਜਾਂਦਾ ਇੰਨਾ, ਤੁਰਿਆ ਮਤਲਬ ਕਿ ਉੱਠ ਕੇ ਜ਼ਿਆਦਾਤਰ ਬਹਿ ਨਹੀਂ ਸਕਦੇ, ਸਿਰ ਦਰਦ ਹੁੰਦਾ, ਚੱਕਰ ਆਉਂਦੇ ਆ ਉਹਨਾਂ ਨੂੰ ਸਿਰ ਨੂੰ। ਇਸ ਕਰਕੇ ਡਾਕਟਰਾਂ ਨੇ ਡਿਸਚਾਰਜ ਦੇ ਦਿੱਤਾ ਅਤੇ ਸਾਨੂੰ ਇਲਾਜ ਪੂਰਾ ਚਾਹੀਦਾ ਵਾ ਅਤੇ ਇਹਦੇ ਵਿੱਚ ਡਾਕਟਰ ਅਤੇ ਜਿਹੜੀ ਪੁਲਿਸ ਆ ਉਹ ਜ਼ਿੰਮੇਵਾਰ ਹੋਊਗੀ ਜੇ ਮੇਰੇ ਪਤੀ ਨੂੰ ਕੁਛ ਵੀ ਹੋ ਜਾਂਦਾ ਵਾ।
ਜੀ, ਕੀ ਨਾਮ ਆਪਣਾ ਤੇ ਗੁਰੂ ਨਾਨਕ ਹਸਪੀਟਲ ਪੁੱਜੇ ਹੋ, ਕੀ ਕਾਰਨ ਕੀ ਹੈ?
ਮੈਂ ਗੁਰਜੀਤ ਕੌਰ ਨਾਮ ਹੈ ਮੇਰਾ, ਮਨਦੀਪ ਸਿੰਘ ਜੀ ਮੇਰੇ ਹਸਬੈਂਡ ਨੇ। ਇਹਨਾਂ ਦਾ ਇੱਕ ਝਗੜਾ ਹੋਣ ਕਰਕੇ ਇਹਨਾਂ ਤੋਂ ਸੱਟ ਲੱਗ ਗਈ, ਸੱਟ ਵੀ ਇੰਨੀ ਡੂੰਘੀ ਲੱਗ ਗਈ ਸਿਰ ਦੇ ਵਿੱਚ, ਜਿਹਦੇ ਕਾਰਨ ਉਸ ਟਾਈਮ 'ਤੇ ਇਹਨਾਂ ਨੂੰ ਬਿਲਕੁਲ ਕੋਈ ਹੋਸ਼ ਨਹੀਂ ਸੀਗੀ। ਅਤੇ ਜਿਸ ਟਾਈਮ ਅਸੀਂ ਖੂਨ ਦੇ ਲੱਦ ਭੱਦ ਇਹਨਾਂ ਨੂੰ ਇੱਥੇ ਹੋਸਪਿਟਲ 'ਚ ਲੈ ਕੇ ਆਏ ਇਹਨਾਂ ਦਾ ਇਲਾਜ ਕਰਾਉਣ ਵਾਸਤੇ, ਅਤੇ ਉਸ ਟਾਈਮ 'ਤੇ ਇਹਨਾਂ ਦੀ ਕੰਡੀਸ਼ਨ ਇੰਨੀ ਖਰਾਬ ਸੀ, ਹੁਣ ਵੀ ਇਹਨਾਂ ਕੋਲ ਹਾਲੀ ਵੀ ਬੋਲਿਆ ਨਹੀਂ ਜਾਂਦਾ ਇੰਨਾ, ਤੁਰਿਆ ਮਤਲਬ ਕਿ ਉੱਠ ਕੇ ਜ਼ਿਆਦਾਤਰ ਬਹਿ ਨਹੀਂ ਸਕਦੇ, ਸਿਰ ਦਰਦ ਹੁੰਦਾ, ਚੱਕਰ ਆਉਂਦੇ ਆ ਉਹਨਾਂ ਨੂੰ ਸਿਰ ਨੂੰ। ਇਸ ਕਰਕੇ ਡਾਕਟਰਾਂ ਨੇ ਡਿਸਚਾਰਜ ਦੇ ਦਿੱਤਾ ਅਤੇ ਸਾਨੂੰ ਇਲਾਜ ਪੂਰਾ ਚਾਹੀਦਾ ਵਾ ਅਤੇ ਇਹਦੇ ਵਿੱਚ ਡਾਕਟਰ ਅਤੇ ਜਿਹੜੀ ਪੁਲਿਸ ਆ ਉਹ ਜ਼ਿੰਮੇਵਾਰ ਹੋਊਗੀ ਜੇ ਮੇਰੇ ਪਤੀ ਨੂੰ ਕੁਛ ਵੀ ਹੋ ਜਾਂਦਾ ਵਾ। ਅਤੇ ਮੈਨੂੰ ਅਪੀਲ ਆ ਕਿ ਇਹਨਾਂ ਦਾ ਇਲਾਜ ਪੂਰਾ ਹੋਵੇ ਅਤੇ ਇਹਨਾਂ ਨੂੰ ਡਿਸਚਾਰਜ ਨਾ ਕੀਤਾ ਜਾਵੇ ਜਿੰਨਾ ਚਿਰ ਇਹਨਾਂ ਦਾ ਇਲਾਜ ਨਹੀਂ ਹੁੰਦਾ।
ਤੇ ਸਵੇਰੇ ਡਾਕਟਰ ਆਏ ਸੀ, ਡਾਕਟਰਾਂ ਵੱਲੋਂ ਕੀ ਕਿਹਾ ਗਿਆ ਤੁਹਾਡੇ?
ਡਾਕਟਰ ਸਵੇਰੇ ਜਿਹੜੇ ਆਏ ਸੀ ਉਹਨਾਂ ਨੇ ਤਾਂ ਕਿਹਾ ਸੀਗਾ ਕਿ ਅਜੇ 4-5 ਦਿਨ ਲੱਗ ਜਾਣੇ ਆ ਅਤੇ ਵੱਧ ਵੀ ਲੱਗ ਸਕਦੇ ਆ, ਪਰ ਹੁਣ ਐਟ ਮੌਕੇ 'ਤੇ ਆ ਕੇ ਉਹਨਾਂ ਨੇ ਜਵਾਬ ਦੇ ਦਿੱਤਾ, ਡਿਸਚਾਰਜ ਦੇ ਦਿੱਤਾ ਅਤੇ ਅਸੀਂ ਹੁਣ ਕਿੱਥੇ ਜਾਣਾ, ਇਲਾਜ ਤਾਂ ਅਸੀਂ ਕਰਾਉਣਾ ਹੀ ਆ ਨਾ।
ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਕਰਦੇ ਆ ਕਿ ਸਾਨੂੰ ਇਹਨਾਂ ਦਾ ਇਲਾਜ ਪ੍ਰੋਪਰ ਚਾਹੀਦਾ ਵਾ, ਇਹਨਾਂ ਨੂੰ ਇੱਥੇ ਇਲਾਜ ਵਾਸਤੇ ਰੱਖਿਆ ਜਾਵੇ ਅਤੇ ਇਹਨਾਂ ਦਾ ਜਿਹੜਾ ਪੂਰਾ ਇਲਾਜ ਆ ਤਾਂ ਕਿ ਇਹਨਾਂ ਨੂੰ ਪੂਰਾ ਸਹੀ ਕਰਕੇ ਅਸੀਂ ਲੈ ਕੇ ਜਾਈਏ।
ਉਹਨੂੰ ਡਿਸਚਾਰਜ ਕਰਤਾ। ਅਸੀਂ ਉਹਨੂੰ ਕਿਹੜੇ ਖਾਨੇ 'ਚ ਛੱਡੀਏ ਵੀ ਪੁਲਿਸ ਨੂੰ ਕਿੱਦਾਂ ਆਖਾਂਗੇ?
ਮੈਂ ਉਹੀ ਕਹਿਣਾ ਭਾਜੀ।
ਮਹੀਨਾ ਲੱਗੇ ਹੋ ਗਿਆ
ਉਸੇ ਥਾਣੇ 'ਚ ਲੇਵਲ ਹੀ ਨਹੀਂ ਹੈ ਤੇ
ਲੱਗੀ ਹੈ ਨਾ ਜਨਾਬ।
ਜਾਓ ਲੈ ਕੇ ਦਿਓ ਉੱਥੇ।
ਤੁਹਾਡੇ ਨਾਲ ਤੇ ਸਰ ਗੱਲ ਕੋਈ ਨਹੀਂ, ਸਾਨੂੰ ਡਾਕਟਰ ਨਾਲ ਬੁਲਾਓ।
ਤੁਸੀਂ ਲੈ ਕੇ ਚੱਲੇ, ਤੁਸੀਂ ਜ਼ਿੰਮੇਵਾਰੀ ਲੈਂਦੇ ਜੇ ਤੁਹਾਨੂੰ ਕੁਝ ਵੀ ਹੋ ਜਾਂਦਾ?
ਆਹੋ, ਲਿਖ ਕੇ ਦੇ ਦਿਓ ਵੀ ਤੁਹਾਡੀ ਜ਼ਿੰਮੇਵਾਰੀ ਆ। ਆਹੋ, ਡਾਕਟਰ ਹੀ ਨਹੀਂ ਮਿਲਿਆ ਨਾ
ਡਾਕਟਰ ਨੂੰ ਬੁਲਾਓ ਇੱਥੇ।
ਇੱਥੇ ਨਾ
ਆਹੋ।
ਸਾਰੇ ਬੂਹੇ ਵਜੇ ਸੋਮਵਾਰ ਮਿਲਣਾ ਡਾਕਟਰ, ਸੋਮਵਾਰ ਮਿਲਣਾ ਡਾਕਟਰ।
ਆਪਾਂ ਬੰਦਾ ਵੱਡਾ ਜੇ ਤੇ ਕੋਈ ਹੋ ਜਾਂਦਾ ਵਾ, ਤੁਸੀਂ ਚਲੋ ਕਹਿ ਤਾ ਕਿ ਡਾਕਟਰ ਨੇ ਲਿਖ ਦਿੱਤਾ, ਡਾਕਟਰ ਜ਼ਿੰਮੇਵਾਰ।
ਇੱਕ ਮਿੰਟ।
ਹਾਂਜੀ। ਜੂਨੀਅਰ ਡਾਕਟਰ ਸਾਹਿਬ।
ਉਹ ਕੋਈ ਡਾਕਟਰ ਨਹੀਂ, ਉਹ ਸਟੂਡੈਂਟ ਹੈ ਇੱਕ ਬਸ ਸਿੱਖਣ ਵਾਲਾ, ਪੀਜੀ ਹੈ ਸਿੱਖਣ ਵਾਲਾ, ਉਹ ਡਾਕਟਰ ਉਹ ਡਾਕਟਰ ਥੋੜਾ, ਕੋਈ ਪੀਜੀ।
ਥੋੜੀ
ਡਾਕਟਰ ਡਾਕਟਰ
ਦੂਜਾ ਵੀ ਪੀਜੀ ਆ।
ਉਹ ਪੀਜੀ ਹੋ।
ਪੀਜੀ ਮਤਲਬ ਉਹ ਪੜ੍ਹਦੇ ਪਏ ਆ ਹਲੇ।
ਕੱਖ ਨਹੀਂ ਪਤਾ ਉਹਦੇ ਪੇਜ ਤੇ ਆਏ ਆ।
ਹਾਂਜੀ ਬਾਬਾ ਜੀ, ਕੀ ਨਾਮ ਆਪਣਾ ਤੇ ਗੁਰੂ ਨਾਨਕ ਹਸਪੀਟਲ ਪੁੱਜੇ ਹੋ, ਕੀ ਕਹਿਣਾ?
ਅਸੀਂ 28 ਤਰੀਕ ਨੂੰ ਆਏ ਹਾਂ, ਛੋਟੇ ਭਰਾ ਨੂੰ ਸੱਟ ਲੱਗ ਗਈ ਇਸ ਤਰ੍ਹਾਂ ਤੇ ਉਦੋਂ ਦਾ ਇਲਾਜ ਚੱਲਣ ਡਿਆ ਸੀ, ਬੜਾ ਵਧੀਆ ਇਲਾਜ ਚੱਲਣ ਡਿਆ। ਅੱਜ ਡਾਕਟਰ ਸਵੇਰੇ ਤੇ ਆਖ ਕੇ ਗਏ ਸੀ ਵੀ ਆਪਾਂ 4-5 ਦਿਨ ਠਹਿਰ ਕੇ ਤੁਹਾਨੂੰ ਛੁੱਟੀ ਦੇ ਦੇਣੀ ਆ, ਤੇ ਟੀਕੇ ਵੀ ਲੱਗੇ ਉਹਦੇ ਵਿੱਚ ਅਜੇ ਉਸੇ ਤਰ੍ਹਾਂ ਹੀ ਆ, ਉਹ ਵੀ ਛੱਡ ਕੇ ਚਲੇ ਗਏ ਤੇ ਉਹਨਾਂ ਨੂੰ ਛੁੱਟੀ ਦੇ ਦਿੱਤੀ ਅੱਜ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਸਾਨੂੰ ਚੰਗੀ ਤਰ੍ਹਾਂ ਇਲਾਜ ਕੀਤਾ ਜਾਵੇ ਤੇ ਨਹੀਂ ਤੇ ਆਪਾਂ ਨੂੰ ਪ੍ਰਾਈਵੇਟ ਇੱਥੇ ਜਾ ਕੇ ਤੇ ਅਸੀਂ ਇਲਾਜ ਕਰਾ ਸਕੀਏ ਜਾਂ ਇੱਥੇ ਮੰਗ ਕਰਦੇ ਹਾਂ। ਮਰੀਜ਼ ਸਾਡਾ ਸੀਰੀਅਸ ਆ ਤੇ ਉਹ ਇਹ ਉੱਠ ਵੀ ਨਹੀਂ ਸਕਦਾ, ਬੋਲ ਬੋਲ ਵੀ ਨਹੀਂ ਸਕਦਾ, ਸੀਰੀਅਸ ਮਰੀਜ਼ ਆ ਸਾਡਾ। ਸਾਡਾ ਇਲਾਜ ਕੀਤਾ ਜਾਵੇ।
ਕਾਰਨ ਕੀ ਉਹਨਾਂ ਦੇ ਗੱਲ ਸਹੀ ਜਿਹੜਾ ਹਾਲੇ ਤੱਕ ਮਰੀਜ਼ ਠੀਕ ਨਹੀਂ ਹੈਗਾ ਤੇ ਫਿਰ ਵੀ ਉਹਨਾਂ ਨੂੰ ਛੁੱਟੀ ਦਿੱਤੀ ਗਈ, ਕੀ ਕਾਰਨ?
ਪਤਾ ਨਹੀਂ ਕੀ ਗੱਲ, ਸਾਨੂੰ ਤੇ ਆਪ ਨਹੀਂ ਪ੍ਰੋਬਲਮ ਦਾ ਪਤਾ ਲੱਗਾ ਵੀ ਸਵੇਰੇ ਜਦੋਂ ਡਾਕਟਰ ਆਖਣ ਡਏ ਆ ਵੀ ਇਹਨਾਂ ਨੂੰ 5-7 ਦਿਨ ਲੱਗਣੇ ਅਜੇ, ਤੇ ਹੁਣ ਆਣ ਕੇ ਉਸ ਲਈ ਇਹਨਾਂ ਛੁੱਟੀ ਕਰਤੀ। ਨਾ ਸਾਨੂੰ ਇਹਨਾਂ ਪੁੱਛਿਆ, ਨਾ ਸਾਡੇ ਕੋਲ ਕੋਈ ਸਾਈਨ ਕਰਾਇਆ, ਕੋਈ ਵੀ ਨਹੀਂ ਕੀਤਾ। ਪੁਲਿਸ ਵਾਲਿਆਂ ਨੂੰ ਲਿਆ ਕੇ ਤੇ ਉਹਨਾਂ ਇੱਕ ਚਿੱਠੀ ਜਿਹੀ ਲਾ ਕੇ ਫੜਾਤੀ ਆ ਵੀ ਆ ਤੁਹਾਨੂੰ ਅੱਜ ਮਰੀਜ਼ ਨੂੰ ਛੁੱਟੀ ਹੈ।
ਤੁਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ ਵੀ ਤੁਹਾਡਾ ਮਰੀਜ਼ ਨਹੀਂ ਠੀਕ ਹਾਲੇ ਨਾ ਲੈ ਕੇ ਜਾਓ?
ਅਸੀਂ ਤੇ ਕੀਤੀ ਆ, ਉਹ ਕਹਿੰਦੇ ਵੀ ਇਹਨਾਂ ਨੂੰ ਤੁਹਾਡਾ ਮਰੀਜ਼ ਦਾ ਡਾਕਟਰਾਂ ਨੇ ਛੁੱਟੀ ਦੇ ਦਿੱਤੀ ਤੇ ਅਸੀਂ ਲੈ ਕੇ ਜਾਣਾ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਸਾਡਾ ਇਲਾਜ ਸਹੀ ਹੋਵੇ ਤੇ ਅਸੀਂ ਇਹਨੂੰ ਹੋਰ
ਅਸੀਂ ਛੁੱਟੀ ਨਹੀਂ ਲੈਣਾ ਚਾਹੁੰਦੇ, ਸਾਡਾ ਮਰੀਜ਼ ਅੱਜ ਹੋਣਾ।
4-5 ਦਿਨ ਅਸੀਂ ਇੱਥੇ ਰੱਖਣਾ ਚਾਹੁੰਦੇ ਹਾਂ ਵੀ ਸਾਡਾ ਇਲਾਜ ਸਹੀ ਹੋਵੇ, ਅਸੀਂ ਇਲਾਜ ਕਰਾ ਕੇ ਜਾਈਏ ਸਹੀ ਤਰੀਕੇ।
ਕੀ ਨਾਂ ਤੁਹਾਡੇ ਦਾ?
ਮਨਦੀਪ ਸਿੰਘ।
ਝਗੜਾ ਕਿੱਥੇ ਹੋਇਆ ਸੀ?
ਝਗੜਾ ਭੁੱਲਰ ਹੋਇਆ।
ਤੇ ਹੁਣ ਹਾਲ ਠੀਕ ਨਹੀਂ ਹਾਲੇ ਵੀ?
ਹਾਲਤ ਨਹੀਂ ਠੀਕ ਹੈ, ਚੱਕਰ ਆਉਂਦੇ ਇਹਨੂੰ ਜਦੋਂ ਵੀ ਉੱਠ ਸਿਰ ਪੀੜ ਹੋਈ ਜਾਂਦਾ ਵਾ।
ਕਿੱਥੇ ਲੱਗੀ ਸੀ ਸੱਟ?
ਸਿਰ ਤੇ ਸੱਟ ਲੱਗੀ।
ਹਾਂਜੀ, ਇਹ ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਵੀ ਅਸੀਂ ਇਹਦੀ ਸੀਐਨ ਸਕੈਨ ਫੇਰ ਕਰਾ ਲੈਂਦੇ ਹਾਂ, ਪ੍ਰਾਈਵੇਟ ਡਾਕਟਰ ਕੋਲ ਵਿਖਾ ਲੈਂਦੇ ਹਾਂ ਤੇ ਉਹਦੇ ਕੋਲ ਫਿਰ ਅਸੀਂ ਇਲਾਜ ਕਰਾ ਲੈਂਦੇ ਹਾਂ। ਆਪਾਂ ਨੂੰ ਇਹੋ ਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ।
ਤੇ ਸਰਕਾਰੀ ਹਸਪੀਟਲ ਵੀ ਹੈਗੇ, ਉੱਥੇ ਵੀ ਹੋਇਆ?
ਸਰਕਾਰੀ ਉਹਨਾਂ ਨੇ 5 ਦਿਨ ਪਹਿਲੋਂ ਆਖਿਆ ਸੀ ਡਾਕਟਰ ਨੇ ਤੇ ਅੱਜ ਉਸੇ ਵੇਲੇ ਛੁੱਟੀ ਦੇ ਦਿੱਤੀ ਸਾਨੂੰ ਪੁੱਛਣ ਤੋਂ ਬਗੈਰ ਹੀ। ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਉਸੇ ਵੇਲੇ ਸਾਨੂੰ ਛੁੱਟੀ ਦੇ ਦਿੱਤੀ। ਅਸੀਂ ਤੇ ਗਲੂਕੋਜ਼ ਦੇ ਵਿੱਚ ਟੀਕੇ ਵੀ ਲਾ ਕੇ ਗਏ ਹੁਣੇ ਜੇ ਤੇ ਉਹ ਉਸੇ ਤਰ੍ਹਾਂ ਹੀ ਬੋਤਲ ਭਰੀ ਪਈ ਆ ਤੇ ਉਹ ਪਤਾ ਨਹੀਂ ਹੁਣ ਕੀ ਗੱਲ ਹੋਈ ਇਹਨਾਂ ਦੀ, ਕੀ ਹਿਸਾਬ ਨਾਲ ਦਵਾਈਆਂ ਵੀ ਮੰਗਾਈਆਂ ਤੇ ਤਾਂ ਵੀ ਉਹਨਾਂ ਛੁੱਟੀ ਦੇ ਦਿੱਤੀ ਹੈ। ਇਹਦਾ ਕਾਰਨ ਦਾ ਸਾਨੂੰ ਪਤਾ ਨਹੀਂ।
ਨਾਨਕ ਹਸਪੀਟਲ ਪੁੱਜੇ ਹੋ, ਕੀ ਕਾਰਨ, ਕੀ ਕਿਹਨੂੰ ਲੈਣ ਆਏ ਹੋ ਤੇ ਕੀ ਕਾਰਨ?
ਇਹ ਮਨਦੀਪ ਸਿੰਘ ਸੀ ਜੀ, ਇਹਨਾਂ ਦਾ ਝਗੜਾ ਹੋਇਆ ਸੀ ਭੁੱਲਰ ਪਿੰਡ, ਇਹਨਾਂ ਦੇ ਵੀ ਸੱਟ ਲੱਗੀ, ਦੂਜੇ ਪਾਸੇ ਵੀ ਆ। ਡਾਕਟਰ ਸਾਹਿਬ ਨੇ ਡਿਸਚਾਰਜ ਕਰਤਾ ਜੀ 8/3/25 ਨੂੰ, ਅੱਜ ਡਿਸਚਾਰਜ ਕਰ ਦਿੱਤਾ ਵਾ ਜੀ।
ਹੁਣ ਤੁਸੀਂ ਲੈ ਕੇ ਚੱਲੇ ਮਨਦੀਪ ਸਿੰਘ ਨੂੰ?
ਹਾਂਜੀ, ਲੈ ਕੇ ਥਾਣੇ ਜਾਵਾਂਗੇ ਜੀ, ਕਿਉਂਕਿ ਉਹਨੂੰ ਡਿਸਚਾਰਜ ਕਰਕੇ ਸਾਡੇ ਹੈਂਡਓਵਰ ਕਰ ਦਿੱਤਾ ਵਾ। ਤਫਤੀਸ਼ੀ ਅਫਸਰ ਜਿਹੜਾ ਸੀ ਇਹਨਾਂ ਦੇ ਮੁਕੱਦਮੇ ਦਾ, ਉਹ ਗਿਆ ਸੀ ਜੀ ਅਜਨਾਲੇ ਹਸਪੀਟਲ, ਉੱਥੋਂ ਨਾ।
ਸਰ, ਘਰਦਿਆਂ ਦਾ ਕਹਿਣਾ ਵੀ ਸਾਡਾ ਹਾਲੇ ਮਰੀਜ਼ ਠੀਕ ਨਹੀਂ ਹੈ।
ਹਾਂਜੀ, ਉਹ ਘਰ ਦੇ ਕਹਿਣ ਦੇ ਜੀ ਠੀਕ ਨਹੀਂ ਆ, ਪਰ ਡਾਕਟਰ ਸਾਹਿਬ ਨੇ ਡਿਸਚਾਰਜ ਕਰ ਦਿੱਤਾ ਨਾ ਜੀ।
ਹੁਣ ਤੁਸੀਂ ਮਰੀਜ਼ ਨੂੰ ਲੈ ਕੇ ਚੱਲੇ?
ਹਾਂਜੀ।
ਠੀਕ ਹੈ।